ਲਓ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਸਾਰੇ ਭਰਾਵਾਂ ਦਾ ਵੀਰੋ। ਇਹ ਜੀ ਬੇੜਾ ਬਣ ਰਿਹਾ, ਤਿਆਰ ਹੋ ਰਿਹਾ ਆ। ਠੀਕ ਆ, ਲਾਈਟ ਜਗ ਬੁਝ ਰਹੀ ਅੰਦਰ, ਉਹ ਪ੍ਰੋਬਲਮ ਕੋਈ ਨਹੀਂ। ਠੀਕ ਆ, ਤੇ ਬੇੜਾ ਬਣਾ ਰਹੇ ਆ ਵੀਰ ਇੱਕ। ਭਾਜੀ, ਕਿੱਥੋਂ ਆਏ ਆਪਾਂ?
ਦੁਸਾਂਝ ਕਲਾਂ।
ਦੁਸਾਂਝ ਕਲਾਂ ਤੋਂ ਭਾਜੀ ਹੁਣੀ ਬੇੜਾ
ਬੱਗੜ ਭਗਤ। ਬੱਗੜ ਭਗਤ ਦੇ।
ਸਹੀ ਆ, ਬੱਗੜ ਭਗਤ ਤੋਂ।
ਬੱਗੜ ਭਗਤ ਦੇ ਪਰਿਵਾਰ ਤੋਂ।
ਠੀਕ ਆ ਭਾਜੀ। ਆ ਵੀ ਭਾਜੀ ਉੱਥੋਂ ਹੀ?
ਹਾਂਜੀ।
ਠੀਕ ਆ, ਬੇੜਾ ਬਣਾ ਰਹੇ ਆ, ਹੈਂ। ਸਹੀ ਆ। ਤੇ
ਜੱਦੀ ਪੁਸ਼ਤੀ ਭਗਤ।
ਸਹੀ ਆ।
ਜੱਦੀ ਪੁਸ਼ਤੀ ਭਗਤ ਦੁਸਾਂਝਾਂ ਵਾਲੇ ਭਗਤ, ਬੱਗੜ ਭਗਤ ਦੇ ਪਰਿਵਾਰਕ ਮੈਂਬਰ।
ਠੀਕ ਆ।
ਜਿਹੜੇ ਬਾਕੀ ਹੋਏ ਤਾਂ ਉਹ ਤਾਂ ਕਾਪੀਆਂ ਕਰਕੇ ਡੁਪਲੀਕੇਟ।
ਹਾਂ। ਬੇੜਾ ਤਿਆਰ ਹੋ ਗਿਆ ਆ, ਥੋੜ੍ਹਾ ਜਿਹਾ ਰਹਿ ਗਿਆ ਬਸ ਹੁਣ ਉੱਪਰ। ਠੀਕ ਆ, ਢਾਂਚਾ ਤਿਆਰ ਹੋ ਗਿਆ ਆ। ਤੇ ਹਾਂ, ਬਾਕੀ ਤੁਹਾਨੂੰ ਪਤਾ ਹੀ ਆ, ਕੱਲ੍ਹ ਨੂੰ ਉਤਾਰਨਾ ਤੁਹਾਨੂੰ ਹੁਣੀ ਬੇੜਾ ਤੇ ਬਾਬਿਆਂ ਦਾ ਹੋ ਰਿਹਾ ਆ।
ਡੈਕੋਰੇਸ਼ਨ ਹੈਗੀ।
ਲਾਈਟ ਮਾੜੀ ਜਿਹੀ ਉਹ ਦੂਜੀ ਹੋ ਰਹੀ, ਜਗਦੀ ਬੁਝਦੀ ਆ, ਉਹਦੇ ਕਰਕੇ ਪ੍ਰੋਬਲਮ ਵੀਡੀਓ ਨੂੰ ਪੈਂਦੀ, ਕੋਈ ਨਹੀਂ ਥੋੜ੍ਹੀ ਵਾਲਾ। ਬਾਕੀ ਤੁਹਾਨੂੰ ਤਿਆਰ ਹੋਇਆ ਤਾਂ ਕਰ ਲਾਂਗੇ। ਠੀਕ ਆ ਸਾਰਾ ਹੀ। ਭਾਜੀ ਕਹਿੰਦਾ ਕਾਪੀ ਹੋ ਜਾਂਦਾ ਆ, ਮੈਂ ਕਿਹਾ ਕੋਈ ਨਹੀਂ, ਇੱਦਾਂ ਨਹੀਂ ਕਾਪੀ ਹੁੰਦਾ। ਜਿਹਦੇ ਹਿੱਸੇ ਦਾ ਆ, ਮਹਾਰਾਜ ਨੇ ਮਿਹਨਤ ਸੇਵਾ ਦੇਣੀ, ਉਹਦੇ ਹਿੱਸੇ 'ਚ ਹੀ ਆਉਣੀ ਆ। ਕਿਉਂ ਭਾਜੀ? ਤੇ ਬਾਕੀ ਦੇਖੋ, ਤਿਆਰ ਹੋਇਆ ਤੁਹਾਨੂੰ ਦਿਖਾਉਂਦੇ ਆ ਥੋੜ੍ਹੇ ਟਾਈਮ ਤੱਕ, ਠੀਕ ਨੀ? ਤੇ ਕਿੰਨਾ ਟਾਈਮ ਹੋ ਗਿਆ ਭਾਜੀ ਲੱਗਿਆਂ ਨੂੰ?
ਅੱਧਾ ਘੰਟਾ ਹੋ ਹੀ ਚੱਲਾ, ਅੱਧਾ ਪੌਣਾ ਘੰਟਾ।
ਸਹੀ ਆ, ਅੱਧੇ ਘੰਟੇ ਆ ਬਾਬਾ ਜੀ ਦਾ ਤਿਆਰ ਹੋਇਆ ਬੇੜਾ।
ਦੋ ਕਲਪੂਤ ਤਿਆਰ ਹੋ ਗਏ।
ਹਾਂ, ਅੱਛਾ, ਇੱਕ ਆਹ ਵੀ ਹੋ ਗਿਆ, ਉਹਦੇ ਦੋ ਕੀਤੇ ਆ। ਹਾਂ, ਸਹੀ ਆ। ਕਲਬੂਤ?
ਕਲਪੂਤ।
ਕਲਬੂਤ ਤਿਆਰ ਹੋ ਗਏ ਦੋ।
ਦੋ ਕਲਪੂਤ ਤਿਆਰ ਹੋ ਗਏ।
ਹਾਂ, ਉਹ ਵੀ ਹਲੇ
ਹੁਣ ਰੂਹ ਪਾਉਣ ਵਾਲੀ ਬਾਕੀ ਆ।
ਹਾਂ, ਰੂਹ ਪਾਉਣੇ ਵਾਲੀ ਬਾਕੀ ਆ। ਤੇ ਬਾਕੀ ਦੇਖੋ, ਭਰਾ ਸਾਡੇ ਤਿਆਰ ਕਰ ਰਹੇ ਆ।
ਤਿਆਰ ਹੋ ਗਏ।
ਇਹ ਕਾਨੇ ਜਿਹੇ ਵੀ ਭਾਜੀ ਔਖੇ ਹੀ ਮਿਲਦੇ ਹੋਣੇ ਹਨਾ?
ਇਹ ਡਿੱਪੋ।
ਨਾ ਮਿਲ ਜਾਂਦਾ।
ਹਾਂ।
ਇੱਥੋਂ ਮਿਲ ਜਾਂਦੇ, ਲਾਡੋਵਾਲ ਤੋਂ ਮਿਲ ਜਾਂਦੇ ਆ।
ਆਹ ਤੂਤ ਦੀ ਛੱਡੀ।
ਸਹੀ ਆ।
ਅਸੀਂ ਹਿਮਾਚਲ ਚੋਂ ਮੰਗਾਉਂਦੇ ਆ।
ਸਹੀ ਆ, ਹਿਮਾਚਲ ਚੋਂ।
ਅੰਬ ਸ਼ਹਿਰ ਤੋਂ।
ਹਾਂ, ਸਹੀ ਆ। ਬਾਕੀ ਤੁਹਾਨੂੰ ਤਿਆਰ ਹੋਇਆ ਦਿਖਾ ਦੇ ਢਾਂਚਾ। ਠੀਕ ਆ, ਵੀਡੀਓ ਬਣ।
ਇਹ ਕਰਮਾਂ ਭਾਗਾਂ ਵਾਲਾ ਆ ਉਹਦਾ ਘਰ। ਕੀ ਨਾਮ ਮੁੰਡੇ ਦਾ?
ਵਿਸ਼ਾਲ।
ਵਿਸ਼ਾਲ ਕਾ ਘਰ।
ਹਾਂ। ਹਾਂ।
ਇਹ ਕਰਮਾਂ ਭਾਗਾਂ ਵਾਲਾ, ਇੱਧਰ ਵੀਡੀਓ ਦਾ, ਕਰਮਾਂ ਭਾਗਾਂ ਵਾਲਾ ਇਹ ਘਰ ਵਾ।
ਹਾਂ।
ਜਿਨ੍ਹਾਂ ਦੇ ਘਰ ਅੱਜ ਬੇੜਾ ਬਣ ਰਿਹਾ ਆ।
ਹਾਂ।
ਬਾਬਾ ਜੀ ਦਾ, ਖਵਾਜਾ ਗਰੀਬ ਨਵਾਜ਼ ਝੂਲੇ ਲਾਲ ਸਰਕਾਰ ਜੀ ਦਾ।
ਹਾਂ।
ਇਹ ਕੱਲ੍ਹ ਨੂੰ ਬਾਬਿਆਂ ਦਾ ਬੇੜਾ ਝੰਡੀ ਪੀਰ ਬਾਬਿਆਂ ਦੇ ਦਰਬਾਰ ਤੇ ਜਾਣਾ ਆ। ਕੱਲ੍ਹ ਨੂੰ ਤਰਾਉਣਾ ਹੈ ਬੇੜਾ ਬਾਬਿਆਂ ਦੇ ਦਰਬਾਰ ਤੇ।
ਸਹੀ ਆ।
ਬਾਕੀ ਤੁਹਾਨੂੰ ਤਿਆਰ ਹੋਇਆ ਦਿਖਾਲਦੇ ਸਾਰਾ ਥੋੜ੍ਹੇ ਟਾਈਮ ਤੱਕ, ਠੀਕ ਆ। ਤੇ
ਜੁੜੇ ਰਹੋ।
ਆਹੋ, ਜੁੜੇ ਰਹੋ। ਢਾਂਚਾ ਹੀ ਬਸ ਹੋ ਗਿਆ ਤਿਆਰ ਦੋਨੇ ਹੀ, ਤੇ ਬਾਕੀ ਹੋਰ ਸਜਾਵਟ ਰਹਿੰਦੀ ਆ ਹੁਣ, ਉਹ ਕਰੂਗੇ ਫੋਟੋਆਂ ਫਾਟੋਆਂ ਲਾ ਕੇ ਬਾਬਾ ਜੀ ਦੀਆਂ, ਠੀਕ ਆ। ਤੇ ਬਾਕੀ ਫੇਰ
ਜੇ ਕਿਸੇ ਨੇ ਤਰਾਉਣਾ ਹੋਵੇ ਬੇੜਾ, ਜੱਦੀ ਪੁਸ਼ਤੀ ਭਗਤ ਸਾਂਝਾਂ ਵਾਲੇ ਭਗਤਾਂ ਕੋਲ ਪਹੁੰਚਿਓ। ਭਗਤਾਂ ਕੋਲ ਸਾਂਝ ਕਲਾਂ, ਬੜੀਆਂ ਸਾਂਝਾਂ, ਦਲਜੀਤ ਦੋਸਾਂਝ ਵਾਲੇ ਦੇ ਪਿੰਡ ਦੇ।
ਸਹੀ ਆ।
ਉਸ ਪਿੰਡ ਪਹੁੰਚੋ, ਜੱਦੀ ਪੁਸ਼ਤੀ ਭਗਤਾਂ ਕੋਲ ਪਹੁੰਚੋ ਜੀ।
ਨੰਬਰ ਵੀ ਦੱਸ ਦੇ ਭਾਈ, ਨੰਬਰ ਹੈਗਾ ਉਹਦਾ?
ਨੰਬਰ? ਹਾਂ, ਨਹੀਂ, ਹਾਂ। 9855561333, ਇਹ ਨੰਬਰ ਵਾ ਜੀ।
ਸਹੀ ਆ।
ਭਾਜੀ ਭਰਾ ਮੇਰੇ ਦਾ।
ਹਾਂ।
ਤੇ ਸਾਡੇ ਫਾਦਰ ਸਾਹਿਬ ਜੀ ਦਾ, ਬਜ਼ੁਰਗ ਦਾ ਸਾਡੇ ਨੰਬਰ ਹੈਗਾ ਆ 98788 53749। ਇਹ ਬੜੇ ਭਗਤ ਜੀ ਦਾ, ਦਿਲਦਾਰ ਮੁਹੰਮਦ ਭਗਤ ਜੀ ਦਾ ਇਹ ਨੰਬਰ ਆ ਜੀ, ਜਿਹਨੇ ਕੱਲ੍ਹ ਨੂੰ ਇੱਥੇ ਅਰਦਾਸ ਬੇਨਤੀ ਕਰਨ ਆਉਣਾ ਹੈ ਜੀ।
ਹਾਂ।
ਨਾਲੇ ਉਹਨਾਂ ਦੀ ਅਰਦਾਸ ਬੇਨਤੀ ਦੇ ਵਿੱਚ ਸ਼ਾਮਲ ਹੋਇਓ। ਹਾਜ਼ਰੀ ਭਰਿਓ ਕੱਲ੍ਹ ਨੂੰ।
ਸਹੀ ਆ। ਇਹ ਸੀ ਨੰਬਰ ਭਾਈ ਹੋਣਾਂ ਦਾ, ਜੇ ਕਿਸੇ ਨੇ ਬੇੜਾ ਤਿਆਰ ਕਰਾਉਣਾ, ਭਾਈ ਹੋਣਾਂ ਨਾਲ ਕਨੈਕਟ ਕਰ ਸਕਦੇ ਆ।
ਅਰਦਾਸ ਬੇਨਤੀ ਕਰਾਉਣੀ ਆ।
ਹਾਂ, ਠੀਕ ਆ,
ਤੇ ਜੇ ਕਿਸੇ ਨਗਰ ਵਾਲਿਆਂ ਨੇ ਸਾਲ ਕਰਵਾਉਣਾ ਹੋਵੇ, ਸਾਂਝਾਂ ਵਾਲੇ ਭਗਤਾਂ ਤੋਂ ਸਾਲ ਦਾ ਵੀ ਕੰਮ ਕਰਦੇ ਆ।
ਹਾਂ।
ਚੂਰੀ ਕੜਾਹੀ ਦਾ ਵੀ, ਥੜਿਆਂ ਤੇ ਚੂਰੀ ਕੜਾਹੀ ਦਿੱਤੀ ਜਾਂਦੀ, ਉਹਦਾ ਵੀ ਕੰਮ ਕਰਦੇ ਆ।
ਹਾਂ।
ਜੇ ਮਲੰਗਾਂ ਦਾ ਧੂਣਾ ਬੁਝਵਾਉਣਾ ਹੋਵੇ, ਉਹ ਵੀ ਕੰਮ ਕਰਦੇ ਆ, ਮਲੰਗਾਂ ਦੇ ਧੂਣੇ ਵੀ ਬੁਝਾਏ ਜਾਂਦੇ ਆ।
ਸਹੀ ਆ।
ਉਹ ਵੀ ਸੰਪਰਕ ਕਰਿਓ, ਜੇ ਕਿਸੇ ਨੇ ਸੁੱਖ ਸੁੱਖੀ ਹੋਵੇ ਧੂਣੇ ਦੀ, ਤੇ ਉਹ ਵੀ ਸੰਪਰਕ ਕਰਿਓ ਜੀ ਧੂਣੇ ਵਾਸਤੇ।
ਉਹ ਨੰਬਰ ਤੇ ਫੋਨ ਕਰ ਲਿਓ ਭਾਜੀ ਹੋਣਾਂ ਦੇ, ਠੀਕ ਆ। ਬਾਕੀ ਤੁਹਾਨੂੰ ਦਿਖਾਲਦੇ ਆ ਕੀ ਸਿਸਟਮ ਆ। ਆਹ ਦੇਖੋ।
ਚਾਹ ਦਾ ਚਾਹੀ ਓਕੇ ਬਣਾਇਓ ਪਰ।
ਕਾਨੇ ਬਾਬਿਆਂ ਦੇ। ਠੀਕ ਆ।
ਪਰ ਦਿਓ ਗਲਾਸਾਂ 'ਚ।
ਕਾਨੇ ਦੂਜੇ ਆ, ਠੀਕ ਆ।
ਠੰਡੀ ਜਿਹੀ ਹੋ ਜਾਂਦੀ ਉਹ 'ਚ ਕੱਪਾਂ ਜਿਹਾ 'ਚ।
ਹੌਲੀ ਹੌਲੀ ਤਿਆਰ ਹੋ ਰਿਹਾ ਬੇੜਾ ਬਾਬਾ ਜੀ ਦਾ। ਢਾਂਚੇ ਤਿਆਰ ਹੋ ਗਏ ਆ।
ਕੀ ਕਰਨਾ ਮੈਂ ਕਿਹਾ ਮੁੱਠੀ ਪਹਿਲਾਂ ਬਣਾ ਕੇ ਮੈਂ ਉਹਨੂੰ ਖਿਲਾਉਂਗਾ।
ਬਾਕੀ ਤੁਸੀਂ ਬਣੇ ਰਹੋ ਬਲੌਗ 'ਚ, ਤੁਹਾਨੂੰ ਦਿਖਾਲਦੇ ਆ ਅੱਗੇ। ਲਓ ਜੀ, ਇੱਕ ਹੋ ਗਿਆ ਤਿਆਰ ਬਾਬਿਆਂ ਦਾ ਬੇੜਾ, ਕਰ ਰਿਹਾ ਬੰਦਾ, ਮੁੰਡਾ। ਸੋਹਣਾ ਲੱਗਦਾ ਹਨਾ ਭਾਜੀ। ਇੱਕ ਉਹ ਪਿਆ ਆ। ਲਓ ਜੀ, ਉਹ ਖਿੱਚੀ ਆ, ਦੇਖ ਲਓ, ਐਨ ਉਹਦੇ ਨੂੰ ਹੋ ਗਈ ਘੇ ਨੂੰ, ਹੈਨਾ? ਲੇਟੀ ਤਿਆਰ। ਇਹਨਾਂ ਲਾ ਰਿਹਾ ਭਾਜੀ।
ਆ ਤੁਸੀਂ ਨਾ ਕਹੋ ਲਿਆ ਉਹਦੇ ਚੱਦਰ।
ਆ ਤਿਆਰ ਹੋ ਗਿਆ।
ਹੁਣ ਕੁੜੀ ਨੂੰ ਵੀ ਆਵਾਜ਼ ਮਾਰ ਲਓ, ਜਿਹੜੀ ਪਿਓ ਦੂਜੀ ਆ ਬਲੈਤਣ।
ਬਲੈਤਣ।
ਸੇਵਾ ਕਰੇ ਤਾਂ ਸੇਵਾ ਉਹ ਕਰੇ ਤਾਂ ਵਧੀਆ ਗੱਲ ਵਾ, ਬੇੜੇ ਤਾਂ ਪਾਰ ਹੋਣੇ ਆ। ਸੇਵਾ ਤਾਂ ਸਾਰੀ ਤੁਸੀਂ ਲੈ ਜਾਣੀ ਆ। ਆ ਤੇ ਚਾਹ ਪਾਣੀ ਅਗਲੇ ਨੇ ਪਿਲਾਇਆ, ਸੇਵਾ ਯਾਰ ਪਿੰਡਾਂ ਦੇ।
ਲਾ ਰਿਹਾ ਭਾਈ, ਆਹ ਦੇਖੋ, ਆਹ ਉਹਦੇ ਨੂੰ ਘੇ ਨੂੰ ਹੋ ਗਈ ਬਣਾਉਣੀ ਗਏ ਇਹਨੂੰ ਹਨਾ। ਇਹਦਾ ਭਾਈ ਗੂੰਦ ਜ਼ਿਆਦਾ ਹੁੰਦਾ ਇਹਦਾ ਚੁੰਬੜ ਦਾ।
ਮੈਂ ਕਿਹਾ
ਇਹਦੇ ਨਾਲ ਭਾਜੀ ਵੀ ਜਿੱਦਾਂ ਕਾਗਜ਼ ਇਹਦੇ ਨਾਲ ਸਹੀ ਰਹਿੰਦਾ ਨਾ।
ਸੁੱਕ ਗਏ ਨਾ, ਇਹਨੂੰ ਵਧੀਆ ਬਣ ਜਾਣੀ ਆ।
ਹਾਂ, ਵਧੀਆ ਬਣ ਜਾਣੀ ਆ। ਤੇ ਹਾਂ, ਕਾਹਦੀ ਸੀ ਇਹ?
ਕਿਉਂਕਿ ਇੱਕ ਤਾਂ ਇਹਨੇ ਕਾਗਜ਼ ਖਰਾਬ ਨਹੀਂ ਕਰਨਾ।
ਮੈਂ ਤਾਂ
ਮੈਦਾ ਹੀ।
ਮੈਦੇ ਦੀ ਬਣਾਇਆ ਕਰੀ, ਅਸੀਂ ਤਾਂ ਆਟੇ ਦੀ ਘੋਲ ਕੇ ਲਾ ਲਈਦੀ ਕਈ ਵਾਰੀ ਪੋਸਟਰਾਂ ਨੂੰ।
ਮੈਂ ਤੇ ਵੀ ਲਾਇਆ ਕਰੋ ਉਹਨਾਂ।
ਹਾਂ, ਇਹ ਚੁੰਬੜ ਜਾਂਦਾ।
ਐਨ ਮੈਂ ਕਿਹਾ ਜਦ ਸੁੱਕ ਗਿਆ ਲੈਣੀ ਨਹੀਂ ਮੈਂ ਕਿਤੇ ਵੀ, ਐਨ ਆਕੜ ਪਏ ਬੀੜੇ ਕਾਗਜ਼ ਨੂੰ। ਚਲੋ ਕੋਈ ਨਹੀਂ, ਤੁਸੀਂ ਕਰ ਲਓ ਸੇਵਾ। ਹੋਰ
ਬਾਕੀ ਤਿਆਰ ਹੋ ਰਿਹਾ ਬੇੜਾ।
ਕੋਈ ਨੀ, ਉਹਨਾਂ ਦੀ ਘਰ ਦੀ ਸੇਵਾ ਹੀ।
ਥੋੜੇ ਜਿਹਾ ਗੁੱਛੀ ਮੁੱਛੀਆਂ ਕਰਕੇ ਪਾ ਲਓ ਬਸ। ਹੈਂ, ਆਪੇ ਤੁਸੀਂ ਚੱਦਰ ਚੁੱਦਰ ਲੈ ਲਓ ਤਾਂ ਵਧੀਆ ਗੱਲ ਸੀ, ਚੱਦਰ ਜ਼ਰੂਰ ਪੈ ਜਾਣਾ ਫਿਰ।
ਸੋਹਣਾ ਬਣਿਆ ਨਾ ਬੇੜਾ।
ਆ ਚੱਲ ਆ ਠਿੱਗੀਆਂ ਜਾਂ ਦੂਜੇ ਸਾਹਮਣੇ ਹੀ ਹੈ।
ਬਸ ਇਹ ਹੋ ਗਿਆ ਨਾ ਬਈ।
ਆਹ ਠਿੱਗੀਆਂ ਹੈ ਸਾਹਮਣੇ।
ਭਾਜੀ, ਇਹ ਤਿਆਰ ਹੋ ਗਿਆ ਨਾ ਪੂਰਾ ਟੋਟਲ?
ਨਹੀਂ, ਅਜੇ ਥੋੜਾ ਜਿਹਾ।
ਅੱਛਾ ਜੀ, ਇਹ ਤਿਆਰ ਹੋ ਗਿਆ, ਭਾਜੀ ਕਰ ਰਿਹਾ ਆ, ਸੇਵਾ ਕਰ ਰਹੇ ਆ ਉੱਧਰ। ਠੀਕ ਹੈ, ਵਿੱਚੋਂ ਦੇਖੋ ਬਾਬਿਆਂ ਦਾ ਉਹ ਲਾ ਰਿਹਾ।
ਹਾਂ, ਉਹਦੇ ਉਹਨੂੰ ਚੰਗੀ ਤਰ੍ਹਾਂ ਵਿੱਚ ਆ ਲੈ।
ਇਹ ਆਪੇ ਬਣਾਉਣਾ ਸਿੱਖਿਆ ਨਾ ਭਾਜੀ? ਆਪੇ ਬਣਾਉਣਾ ਸਿੱਖਿਆ ਹੈ।
ਇਹ ਭਾਈ ਜੱਦੀ ਕੰਮ ਆ ਨਾ, ਦੱਸਿਆ ਜਾਂਦਾ ਜੱਦੀ ਪੁੱਛੀ ਕੰਮ ਆ ਸਾਡੇ, ਪਤਾ ਕਿੰਨੀਆਂ ਕਿੰਨਾ ਕੁ ਪੀੜ੍ਹੀਆਂ ਹੋ ਗਈਆਂ ਜਾਂਦੇ ਕਰਦਿਆਂ ਦੀ ਕੰਮ ਸਾਂਝਾ ਵਾਲੇ ਭਗਤਾਂ ਦੀਆਂ।
ਅੱਛਾ, ਜੱਦੀ ਕੰਮ ਆ, ਸਹੀ ਆ। ਇਹ ਭਾਈ ਉਹਨਾਂ ਦਾ ਜੱਦੀ ਕੰਮ ਆ ਜੀ। ਹਾਂ, ਇਹ ਉਹ ਤਿਆਰ ਹੋ ਗਿਆ। ਦੂਜਾ ਹੁਣ ਤਿਆਰ ਹੋਣ ਲੱਗਾ। ਠੀਕ ਹੈ, ਦੇਖਦੇ ਹਾਂ ਥੋੜਾ ਜੀ।
ਅੰਮਾ ਲਾਤੀ ਲਾਈਟ।
ਫੁਆਰਾ ਲਾਉਣ ਲੱਗਾ ਭਾਜੀ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵੇਰ ਨੂੰ ਟੱਕਰਾਂਗੇ ਬਲੌਗ ਦੇ ਵਿੱਚ, ਠੀਕ ਹੈ। ਤੇ ਬਲੌਗ ਨੂੰ share ਕਰਿਓ, ਲਾਈਕ ਕਰਿਓ, ਠੀਕ ਹੈ। ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ, ਠੀਕ ਹੈ। ਆਹ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਬੇੜਾ ਬਾਬਿਆਂ ਦਾ, ਤਿਆਰ ਹੋ ਰਿਹਾ, ਠੀਕ ਹੈ। ਇੱਕ ਹੋ ਗਿਆ, ਇੱਕ ਹੋਣਾ ਹਲੇ ਤੇ ਹੋਰ ਹੁਣ ਲੱਗਣਾ, ਠੀਕ ਹੈ ਜੀ, ਸਵੇਰ ਨੂੰ। ਤੇ ਬਾਕੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।